ਤੁਸੀਂ ਜੁੜ ਚੁੱਕੇ ਹੋ India Crime News channel ਦੇ ਨਾਲ। ਅੱਜ ਅਸੀਂ ਡੇਰਾ ਬਾਬਾ ਨਾਨਕ ਰੋਡ ਦੇ ਉੱਪਰ ਪੁਲ ਦੇ ਥੱਲੇ ਖੜੇ ਹਾਂ, ਜਿੱਥੇ ਸਾਡੇ ਨਾਲ ਸਰਦਾਰ ਰਜਿੰਦਰ ਸਿੰਘ ਟ੍ਰੈਫਿਕ ਏਐਸਆਈ ਮੌਜੂਦ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੇ ਹੁਣ ਤੱਕ ਕਿੰਨੇ ਚਲਾਨ ਕੱਟੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਜੀ, ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ ਤੁਹਾਡੇ India Crime News ਨੂੰ ਬਹੁਤ ਬਹੁਤ ਨਮਸਕਾਰ। ਤੇ ਫਿਲਹਾਲ ਚਲਾਨ ਹੁਣ ਤੱਕ ਨੌ ਕੀਤੇ ਆ ਜੀ।
ਸਾਰੇ ਕਾਹਦੇ ਕਾਹਦੇ ਚਲਾਨ ਕੱਟੇ ਜੀ?
ਸਰ, ਵਿਦਆਊਟ ਕਾਗਜ਼ ਜਿਨ੍ਹਾਂ ਦੇ, ਮਤਲਬ ਅਧੂਰੇ ਕਾਗਜ਼ ਨੇ, ਜਿਨ੍ਹਾਂ ਮਤਲਬ ਬੈਲਟ ਲਾਈ ਤੇ ਬਿਨਾਂ ਬੈਲਟ ਤੋਂ, ਹੈਲਮਟ ਤੋਂ, ਤੇ ਮਤਲਬ ਜਿਹੜਾ ਅਧੂਰੇ ਕਾਗਜ਼ ਹੁੰਦੇ ਉਹਨਾਂ ਦੇ ਚਲਾਨ ਕੀਤੇ ਆ, ਨੌ ਚਲਾਨ ਕੀਤੇ ਹੁੰਦਾ।
ਹੋਰ ਸਰ, ਕੋਈ ਬੁਲਟ ਵਗੈਰਾ ਦਾ ਚਲਾਨ ਕੀਤਾ ਜੀ?
ਸਰ, ਫਿਲਹਾਲ ਅੱਜ ਬਾਰਿਸ਼ ਪੈਂਦੀ ਸੀ, ਬੁਲਟ ਦੇ ਪਟਾਕੇ ਜਿਹੜੇ ਮਾਰਦੇ ਉਹਨਾਂ ਨੂੰ ਤਾੜਨਾ ਕੀਤੀ ਗਈ ਆ ਵੀ ਬਿਲਕੁਲ ਇਹ ਕੰਮ ਨਾ ਕਰੋ ਤੇ ਪਟਾਕੇ ਮਾਰਨੇ ਬੰਦ ਕਰ ਦਿਓ। ਤੇ ਫਿਲਹਾਲ ਬਾਰਿਸ਼ ਕਰਕੇ ਤਿਲਕਣਬਾਜ਼ੀ ਤੇ ਨਹੀਂ ਚੱਕੇ ਗਏ, ਕਿਉਂਕਿ ਮੋਟਰਸਾਈਕਲ ਭਾਰਾ ਹੁੰਦਾ ਤੇ ਡਿੱਗ ਪੈਂਦੇ ਨੇ। ਇਹ ਕਰਕੇ ਉਹਨਾਂ ਨੂੰ ਅਸੀਂ ਤਾੜਨਾ ਕੀਤੀ ਆ ਵੀ ਇਹ ਕੰਮ ਬੰਦ ਕਰ ਦਿਓ।
ਹੋਰ ਸਰ, ਆ ਜਿਹੜੇ ਜਗਾੜੂ ਰੇਹੜੀਆਂ ਬਣਾ ਕੇ ਦੇਖਿਆ ਜਾਂਦਾ ਵੀ 10-10 ਬੰਦੇ ਬੈਠ ਕੇ ਇਹਦੇ ਉੱਤੇ ਜਾਂਦੇ ਨੇ, ਆਪਣਾ ਸਮਾਨ ਦਾ ਢੋਆ ਢੁਆਈ ਕਰਦੇ, ਇਹਦੇ ਨਾਲ ਕੋਈ ਨਾ ਕੋਈ ਵੱਡਾ ਹਾਦਸਾ ਦਾ, ਇਹਨੂੰ ਕੀ ਕਹਿਣਾ ਚਾਹੋਗੇ?
ਸਰ, ਇਹਦੇ ਬਾਰੇ ਸਾਡੇ ਇੰਚਾਰਜ ਸਾਹਿਬ ਵੱਲੋਂ ਹਦਾਇਤਾਂ ਜਦੋਂ ਮਿਲ ਗਈਆਂ ਤੇ ਇਹਨਾਂ ਨੂੰ ਜੋ ਬਣਦੀ ਕਾਰਵਾਈ ਤੇ ਕੀਤੀ ਜਾਏਗੀ, ਜਾਂ ਬੰਦ ਕਰਾਂਗੇ ਜਾਂ ਇਹਨਾਂ ਦੇ ਚਲਾਨ ਕਰਾਂਗੇ। ਤੇ ਅੱਜ ਫਿਲਹਾਲ ਨੂੰ ਜੋ ਇੰਚਾਰਜ ਸਾਹਿਬ ਕਹਿਣਗੇ, ਬੰਦ ਜਗਾੜੂ ਇਹਨਾਂ ਨੂੰ ਜਿਹੜਾ ਵਾ ਉਹ ਨੱਥ ਪਾਈ ਜਾਏਗੀ।
ਸਰ, ਆਮ ਪਬਲਿਕ ਕੀ ਹਦਾਇਤ ਕਰਨਾ ਚਾਹੁੰਦੇ ਹੋ?
ਬਸ ਜੀ, ਸਾਡੇ ਵੱਲੋਂ ਅਸੀਂ ਤੇ ਆਮ ਪਬਲਿਕ ਨੂੰ ਇਹੋ ਕਹਿੰਦੇ ਆ ਵੀ ਜਿਨ੍ਹਾਂ ਨੇ ਵੀ ਸ਼ਹਿਰ ਨੂੰ ਆਉਣਾ, ਜਿੱਥੇ ਜਾਣਾ ਵਾ, ਆਪਣੇ ਗੱਡੀ ਦੇ ਜਿਹੜੇ ਕਾਗਜ਼ ਆ ਉਹ ਬਿਲਕੁਲ ਪੂਰੇ ਰੱਖੋ ਤੇ ਮਤਲਬ ਸੇਫਟੀ ਬੈਲਟ ਲਾ ਕੇ ਰੱਖੋ ਤੇ ਮਤਲਬ ਸਪੀਡ ਨੂੰ ਲੋ ਕਰਕੇ ਰੱਖੋ, ਬਹੁਤੀ ਤੇਜ਼ ਨਾ ਚੱਲੋ ਤੇ ਆਪਣੇ ਘਰ ਪਰਿਵਾਰ ਦੇ ਨਾਲ ਚੱਲੋ।
ਇਹ ਸਾਡੇ ਨਾਲ ਸੀ ਸਰਦਾਰ ਰਜਿੰਦਰ ਸਿੰਘ ਏਐਸਆਈ ਮੌਜੂਦ। ਸਰ, ਇਹ ਜਿਹੜੇ ਜਾਲੀਆਂ ਵਗੈਰਾ ਲਾਉਂਦੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਰ, ਜਿਹੜੇ ਇਹ ਜਾਲੀਆਂ ਲਾਉਂਦੇ ਨੇ, ਅਸੀਂ ਤੇ ਕਹਿੰਦੇ ਆ ਵੀ ਜਾਲੀ ਨਾ ਲਾਓ। ਮੈਂ ਫਿਲਹਾਲ ਜਿਹਦੇ ਕੋਲ ਪਰਮਿਸ਼ਨ ਆ ਜਾਂ ਜਿਹਨੂੰ ਖਤਰਾ ਵਾ ਜਾਂ ਜਿਹਦੇ ਕੋਲ ਕੈਸ਼ ਆ, ਉਹੀ ਜਾਲੀ ਲਾਵੇ, ਜਾਂ ਜਿਹਨੂੰ ਕੋਈ ਡਾਕਟਰ ਦੀ ਵੱਲੋਂ ਕੋਈ ਪਰਚੀ ਲਿਖੀ ਹੁੰਦੀ ਆ ਤੇ ਦੁਬਾਰਾ ਮਤਲਬ ਹੋਰ ਕਿਸੇ ਨਾ ਕੋਈ ਜਾਲੀ ਲਾਵੇ।
ਸਾਰੇ ਕੋਈ ਪਰਮਿਸ਼ਨ ਲੈਣੀ ਪੈਂਦੀ ਜਾਲੀ, ਜਿੰਨਾ ਕਾਲੇ ਫਿਲਮ ਦੇ ਸ਼ੀਸ਼ੇ ਕੀਤੇ ਹੁੰਦੇ ਆ?
ਹਾਂ ਹਾਂ, ਬਕਾਇਦਾ ਇਹਦੀ ਪਰਮਿਸ਼ਨ ਹੁੰਦੀ ਆ ਜੀ। ਇਹ ਜਿਹੜਾ ਕਾਲੇ ਸ਼ੀਸ਼ੇ ਆ, ਹਾਈ ਕੋਰਟ ਵੱਲੋਂ ਬਿਲਕੁਲ ਬੰਦ ਕੀਤੇ ਗਏ ਆ। ਇਹ ਕਾਲੀ ਫਿਲਮ 'ਚ ਗਿਣੇ ਜਾਂਦੇ ਆ। ਮਤਲਬ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਜਾਂ ਡਾਕਟਰ ਵੱਲੋਂ ਕੋਈ ਲਿਖਾਉਣੀ ਪੈਂਦੀ ਹੈ ਚਿੱਟ ਤੇ ਜਾਂ ਕੋਈ ਮਨਜ਼ੂਰੀ ਲੈਣੀ ਪੈਂਦੀ ਹੈ ਐਸਡੀਐਮ ਸਾਹਿਬ ਵੱਲੋਂ। ਭਾਈ ਸਾਹਿਬ, ਆ ਜਿਹੜੀਆਂ ਨਾ ਜਗਾੜੂ ਰੇਹੜੀਆਂ, ਇਹਨਾਂ ਬਾਰੇ ਆਰਡਰ ਆਏ ਆ ਤੇ ਇਹਨਾਂ ਨੂੰ ਨਾ ਆਪਣੇ ਉਹ ਕਿਲੋਮੀਟਰਾਂ ਦੇ ਅੰਦਰ ਅੰਦਰ ਰੱਖਿਆ ਕਰੋ, ਲੰਮੇ ਸਫ਼ਰ ਤੇ ਨਾ ਲਿਆ ਕਰੋ। ਨਹੀਂ, ਪਤਾ ਕੀ ਗੱਲ ਹੈ, ਤੁਸੀਂ ਸ਼ਹਿਰ ਨੂੰ ਆਉਂਦੇ ਜੇ, ਓਵਰਲੋਡ ਸਮਾਨ ਲਾਦੇ ਜੇ, ਇਹਦੇ ਨਾਲ ਹਾਦਸਾ ਵਾਪਰਦਾ ਤੇ ਤੁਹਾਡੀ ਵੀ ਖਤਰਾ ਵਾ ਤੇ ਅਗਲੇ ਨੂੰ ਵੀ ਜਾਨ ਨੂੰ ਖਤਰਾ ਵਾ, ਠੀਕ ਆ? ਤੇ ਤੁਸੀਂ ਫਿਰ ਭਜਾਉਂਦੇ ਬੜੇ ਜੇ ਤੇ ਪਹੀਏ ਤਿੰਨ ਹੋ ਜਾਂਦੇ ਆ। ਤੇ ਇਹਨਾਂ ਨੂੰ ਕੁਝ ਕਿਲੋਮੀਟਰ ਦਾ ਰੱਖਿਆ ਕਰੋ, ਜਿੰਨਾ ਕਿ ਤੁਹਾਡਾ 5-7 ਕਿਲੋਮੀਟਰ ਚੱਲ ਸਕੇ। ਕਿੱਥੋਂ ਆਏ ਜੇ?
ਕਿਹੜਾ ਇੱਧਰ ਕਿੱਥੇ ਸਮਾਨ ਲਾ ਕੇ ਆਏ?
ਆਹ ਕਾਲਜ ਦਾ ਪੰਪ ਸਾਹਮਣੇ ਦਾ।
ਹਾਂਜੀ।
ਪੰਪ ਦੇ ਸਾਹਮਣੇ ਕਾਲਜ ਦਾ ਸਕੂਲ ਬੱਚਿਆਂ ਦਾ।
ਆਹੋ।
ਉੱਥੇ ਲਾ।
ਅਹਿਮਦਾਬਾਦ?
ਨਹੀਂ ਨਹੀਂ, ਆਹ ਤਾਰਾਗੜ੍ਹ ਤੋਂ ਪਿੱਛੇ ਸਕੂਲ ਨਹੀਂ?
ਉਹ ਤਾਰਾਗੜ੍ਹ ਹੀ ਮਤਲਬ 9-10 ਕਿਲੋਮੀਟਰ ਚਲ ਗਏ ਜੇ।
ਨਹੀਂ ਮਹਾਰਾਜ।
7 ਕਿਲੋਮੀਟਰ ਲਾਓ।
5-6 ਕਿਲੋਮੀਟਰ।
5-6 ਕਿਲੋਮੀਟਰ ਚਲ ਗਏ। ਤੇ ਕੋਈ ਤਾਂ ਹੱਥ ਰੱਖਿਆ ਦੂਰ ਤੱਕ ਜਾਇਆ ਕਰੋ, ਠੀਕ ਹੈ? ਫਿਰ ਆਰਡਰ ਆਏ ਨੇ ਤੇ ਇਹਨਾਂ ਨੂੰ ਕੋਈ ਬੰਦ ਕਰਨ ਦੇ ਤੇ ਫਿਲਹਾਲ ਤੇ ਕਰੋ ਕਰੋ, ਠੀਕ ਹੈ? ਗਾਂਹ ਹੀ ਕਰਨਾ ਕੰਮ। ਅੱਛਾ, ਆਦੀ ਮੇਰੇ ਇੰਸ਼ੋਰੈਂਸ ਪ੍ਰਦੂਸ਼ਣ ਦੇਖੋ ਮੂੰਹ ਸੀ ਕਿਹੜਾ ਮੰਨ ਲਿਆ ਹੈ ਨਾ? 12 ਮਾਡਲ। ਇਹਨੇ ਨੇ ਪਲੇਟਾਂ ਇਹ ਸਰਕਾਰੀ ਨੇ। ਹਾਂ, ਠੀਕ ਹੈ, ਬਿਲਕੁਲ ਵੈਰੀ ਗੁੱਡ।
ਸਾਰੇ ਜਿਹੜੇ ਜਿਨ੍ਹਾਂ ਦੇ ਕਾਗਜ਼ ਪੱਤਰ ਪੂਰੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਾਜੀ, ਬਹੁਤ ਵਧੀਆ ਗੱਲ ਹੈ। ਜਿਨ੍ਹਾਂ ਦੇ ਕਾਗਜ਼ ਪੱਤਰ ਪੂਰੇ ਆ, ਉਹਨਾਂ ਵਾਸਤੇ ਤੇ ਬਿਲਕੁਲ ਅਸੀਂ ਨਾ ਵੀ ਠੀਕ ਹੈ, ਕੋਈ ਕੱਲ ਨੂੰ ਨਾ ਕਿਸੇ ਦੀ ਸਿਫਾਰਸ਼ ਲਾਉਣੀ ਪੈਂਦੀ, ਨਾ ਕਿਸੇ ਨੂੰ ਮਾੜਾ ਚੰਗਾ ਬੋਲਣਾ ਪੈਂਦਾ ਤੇ ਨਾ ਹੀ ਕੋਈ ਚਲਾਨ ਹੋ ਸਕਦਾ। ਤੇ ਅਸੀਂ ਤੇ ਹਦਾਇਤ ਉਹ ਕਰਦੇ ਹਾਂ ਵੀ ਜਿਹੜਾ ਵੀ ਉਹ ਹੁੰਦਾ ਵਾ, ਉਹ ਦੂਜੇ ਕਾਗਜ਼ ਜਿਹੜਾ ਆਪਣੇ ਕਾਗਜ਼ ਪੂਰੇ ਰੱਖੇ, ਠੀਕ ਹੈ ਜੀ।
India Crime News, जुल्म के खिलाफ जंग। आप देख रहे हैं India Crime News.